ਗਏ ਆ, ਰੋੜੇ ਚੱਲ ਰਹੇ ਆ ਲਗਾਤਾਰ। ਇਧਰਲੇ ਪਾਸੇ ਹਾਲਾਤ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਜੇ ਪਾਸੇ ਰੋੜੇ ਚੱਲ ਰਹੇ ਆ। ਲਗਾਤਾਰ ਉਧਰਲੇ ਪਾਸੇ ਹਾਲਾਤ ਦੇਖ ਲਓ ਤੁਸੀਂ, ਤਾਂ ਰੋੜੇ ਚੱਲ ਰਹੇ ਨੇ ਇਸ ਵਕਤ ਜਿਹੜੇ ਪਿੰਡ chandbhan ਦੇ ਵਿੱਚ ਮਾਹੌਲ ਜਿਹੜਾ ਬਹੁਤ ਭਖ ਗਿਆ। ਇਹ ਬੱਚਿਆਂ ਨੂੰ ਰੋਕੋ, ਨੁਕਸਾਨ ਕਰ ਦੇਣਗੇ, ਕਿਸੇ ਦਾ ਪੁੱਤ ਮਰ ਜੂ, ਕਿਸੇ ਦਾ ਬੱਚਾ ਮਰ ਜੂ, ਰੋਕੋ ਇਹਨਾਂ ਨੂੰ ਮੁੰਡਿਆਂ ਨੂੰ।
ਬੇਟਾ ਰੁਕ ਗਏ ਕਿ ਉਹ ਗੁੰਡੇ ਬੰਦਿਆਂ ਨੇ ਪਹਿਲ ਕੀਤੀ ਆ।
ਬੁੜੀਆਂ ਲੈ ਕੇ ਬਾਹ ਕੇ ਵਿੱਚ ਉਹ ਪੁਲਿਸ ਵਾਲੇ ਦੋ ਤਿੰਨ ਮੁੰਡਿਆਂ ਨੂੰ ਲੈ ਕੇ ਖਿੱਚ ਕੇ ਬਾਹ ਕੇ, ਇਹ ਕੋਈ ਲੈ ਕੀ ਗੱਲ ਆ?
ਦਹਿਸ਼ਤ ਇਹਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਪੱਪੂ ਨੂੰ ਸਮਝਦੇ ਆ ਬੇਟੇ ਅਸੀਂ।
ਕਿਹੜਾ ਪੱਪੂ?
ਗੁੰਡਾ ਪੱਪੂ।
ਡਰੇ ਇਹ ਪੁਲਿਸ ਦਾ ਹਾਲਾਤ ਹੈ, ਇਹ ਉਹਨਾਂ ਦੇ ਮਜ਼ਦੂਰ ਦੇ।
ਤਾਂ ਦੇਖ ਲਓ ਤੁਸੀਂ ਉਧਰਲੇ ਪਾਸੇ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਪਿੱਛੇ ਮੁੜਦੀਆਂ ਜਾ ਰਹੀਆਂ ਲਗਾਤਾਰ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਦੋ ਧਿਰਾਂ ਦੇ ਵਿੱਚ ਲੜਾਈ ਤੋਂ ਬਾਅਦ ਜਿਹੜੀ ਵੱਡੀ ਦਹਿਸ਼ਤ ਹੋ ਗਈ ਹੈ। ਤੁਸੀਂ ਮੋੜਿਆ ਜਾ ਰਿਹਾ। ਕੈਮਰਾਮੈਨ ਨੂੰ ਕਹੂੰਗਾ ਲਗਾਤਾਰ। ਭਾਈ ਭੱਜਿਆ ਆ, ਚੱਲੀ ਜਾਂਦੀ ਆ ਵੀਡੀਓ ਹੈ। ਤਾਂ ਇਧਰਲੇ ਪਾਸੇ ਜਿਹੜਾ ਲਾਠੀ ਚਾਰਜ ਦੇਖ ਸਕਦੇ ਹੋ ਤੁਸੀਂ। ਰੋੜੇ ਚੱਲ ਪਏ, ਰੋੜੇ ਰੋੜੇ ਚੱਲ ਪਏ ਉਧਰੋਂ ਰੋੜੇ। ਤਾਂ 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 ਦੇਖ ਸਕਦੇ ਹੋ ਤੁਸੀਂ ਪਿੰਡ ਵਾਲਿਆਂ ਵੱਲੋਂ ਜਿਹੜੇ ਰੋੜੇ ਚਲਾਏ ਗਏ ਆ, ਰੋੜੇ ਚੱਲ ਰਹੇ ਆ ਲਗਾਤਾਰ। ਇਧਰਲੇ ਪਾਸੇ ਹਾਲਾਤ ਦੇਖ ਸਕਦੇ ਹੋ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਜੇ ਪਾਸੇ ਰੋੜੇ ਚੱਲ ਰਹੇ ਆ। ਤਾਂ ਦੇਖ ਸਕਦੇ ਹੋ ਜਿਹੜੇ ਹਾਲਾਤ ਇਸ ਪਿੰਡ ਦੇ ਬਣੇ ਹੋਏ ਆ। ਲਗਾਤਾਰ ਦਿਖਾ ਰਿਹਾ ਤੁਹਾਨੂੰ ਪਿੰਡ chandbhan ਦੀਆਂ ਤਸਵੀਰਾਂ। ਪੁਲਿਸ ਸੁਰੱਖਿਆ ਫੋਰਸ ਤੇ ਜਿਹੜਾ ਆ ਦੇਖ ਸਕਦੇ ਹੋ ਤੁਸੀਂ, ਆ ਵੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਅੱਗੇ ਪੁਲਿਸ ਵਾਲਿਆਂ ਨੂੰ ਪਿੱਛੇ ਮੋੜਿਆ ਜਾ ਰਿਹਾ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਲਗਾਤਾਰ ਆ ਦਿਖਾ ਦਈਏ ਸਾਹਮਣੇ। ਤਾਂ ਹਾਲਾਤ ਜਿਹੜੇ ਬਣੇ ਹੋਏ ਨੇ, ਰੋੜੇ ਇੱਧਰ ਚੱਲ ਪਏ ਨੇ। ਤਾਂ ਪਿੰਡ ਦੇ ਜਿਹੜੇ ਲੋਕ ਹੈ ਉਹ ਦਹਿਸ਼ਤ ਦੇ ਵਿੱਚ ਆ ਗਏ ਨੇ। ਤਾਂ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਦੇਖ ਸਕਦੇ ਹੋ ਪਿੱਛੇ ਜਾ ਰਿਹਾ ਲਗਾਤਾਰ। ਹਾਲਾਤ ਵੇਖ ਸਕਦੇ ਹੋ। ਬਾਈ ਬਾਈ ਬਾਈ, ਕਿੱਧਰੋਂ ਕਿੱਧਰੋਂ ਸ਼ੁਰੂਆਤ ਹੋਈ ਪਹਿਲਾਂ? ਤਾਂ ਦੇਖ ਲਓ ਤੁਸੀਂ ਉਧਰਲੇ ਪਾਸੇ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਪਿੱਛੇ ਮੁੜਦੀਆਂ ਜਾ ਰਹੀਆਂ ਲਗਾਤਾਰ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਦੋ ਧਿਰਾਂ ਦੇ ਵਿੱਚ ਲੜਾਈ ਤੋਂ ਬਾਅਦ ਜਿਹੜੀ ਵੱਡੀ ਦਹਿਸ਼ਤ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਇਸ ਵਕਤ ਪੁਲਿਸ ਦੀਆਂ ਗੱਡੀਆਂ।
ਤਾਂ ਇਧਰਲੇ ਪਾਸੇ ਗੁੰਡਾਗਰਦੀ ਦਾ ਹਾਂ।
ਆਪਣੀ ਗੱਡੀ ਬਚੀ ਆ ਕੰਜਰਾ।
ਤਾਂ ਕੀ ਹੋਇਆ ਬਈ ਇੱਧਰ? ਕੀ ਹੋਇਆ ਇੱਧਰ? ਕੋਈ ਜ਼ਖਮੀ ਹੈ? ਤਾਂ ਇਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਨੂੰ ਘੇਰਾ ਪੈ ਗਿਆ। ਹਾਲਾਤ ਵੇਖ ਸਕਦੇ ਹੋ, ਪਿੰਡ chandbhan ਦੀਆਂ ਤਸਵੀਰਾਂ ਲਗਾਤਾਰ ਦਿਖਾ ਸਕਦਾ ਹੈ। ਤਾਂ ਸਰਪੰਚ ਸਾਹਿਬ, ਕੀ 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 ਕਹੋਗੇ, ਕਿੰਨੀਆਂ ਔਰਤਾਂ ਨੂੰ ਗ੍ਰਿਫਤਾਰ ਕੀਤਾ?
ਗੱਡੀ ਗੱਡੀ ਤੇ ਚੱਲ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਹਾਲਾਤ ਬਣੇ ਹੋਏ ਨੇ। ਤਾਂ
ਗੱਡੀ ਸਾਈਡ ਤੇ ਕਰ।
ਤਾਂ ਇਧਰਲੇ ਪਾਸੇ ਜਿਹੜੇ ਲੋਕ ਹੈ ਕੁਝ ਗ੍ਰਿਫਤਾਰ, ਆਹ ਦੇਖ ਸਕਦੇ ਹੋ ਮੌਕੇ ਤੇ ਹਾਲਾਤ, ਕੁਝ ਲੋਕਾਂ ਦੀਆਂ ਚੱਪਲਾਂ ਇੱਥੇ ਰਹਿ ਗਈਆਂ, ਰੋੜੇ ਖਿਲਰੇ ਹੋਏ ਆ ਇਧਰਲੇ ਪਾਸਿਓਂ। ਤਾਂ ਅੱਗੇ ਪੁਲਿਸ ਨੂੰ
ਨਵੀਂ ਗੱਡੀ ਇੱਧਰ ਲੈ ਕੇ ਆ, ਇੱਧਰ ਲੈ ਆ ਗੱਡੀ।
ਤਾਂ ਬਾਈ ਬਾਈ ਕਿਹਦੇ ਕਿਹਦੇ ਮਾਰ ਰਹੇ ਹੋ ਇਹ? ਕੀ ਹਾਲਾਤ ਬਣੇ ਆ?
ਇਹ ਬਾਈ ਜੀ ਪੁਲਿਸ ਮਾਰ ਰਹੀ ਆ ਸਾਡੇ ਡਲੇ। ਇਹ ਪੁਲਿਸ ਦਾ ਹਾਲਾਤ ਹੈ। ਇਹ ਉਹਨਾਂ ਦੇ ਗਮਦੂਰ ਦੇ ਕਹਿਣ ਦੇ ਵਾਸਤੇ ਡਲੇ ਵੱਜ ਰਹੇ ਆ।
ਅੱਛਾ।
ਹਾਂ,
ਪਹਿਲਾਂ ਪੁਲਿਸ ਵਾਲਿਆਂ ਨੇ ਡੰਡੇ ਜਾਰੀ ਕੀਤੀ ਗਈ ਹੈਗੀ, ਉਹਨਾਂ ਨੇ ਪਹਿਲਾਂ ਮਾਰਨੇ ਸਟਾਰਟ ਕੀਤੇ ਆ।
ਕਹਿਣ ਦੇ ਵਾਸਤੇ ਲਾਠੀ ਚਾਰਜ ਕਰੀ ਆ ਜੀ। ਹਾਂ,
ਕੀ ਕਿਵੇਂ
ਗਮਦੂਰ ਦਾ ਹੱਥ ਹੈ ਵਿੱਚ ਇਹਦੇ।
ਪਿੰਡ ਦੀ ਦਹਿਸ਼ਤ ਦੇ ਵਿੱਚ?
ਹਾਂ ਹਾਂ, ਉਹਦਾ ਹੱਥ ਹੈ ਇਹਦੇ ਵਿੱਚ। ਇਹਨਾਂ ਦੇ ਰਫਲਾਂ ਚਕਾਉਂਦਾ, ਇਹਨਾਂ ਦੇ ਪਿਸਤੌਲ ਇਹਨਾਂ ਦਾ ਫੜਿਆ ਨੇ। ਇਹ ਪਰੇ ਤੇ ਗੱਡੀ ਜਿੰਨਾ ਮਾਰਨ।
ਟਕਾਓ ਤੁਸੀਂ।
ਹੋਕਾ ਤੋਂ ਹੋਕਾ।
ਲਗਾਤਾਰ ਉਧਰਲੇ ਪਾਸੇ ਹਾਲਾਤ ਦੇਖ ਲਓ ਤੁਸੀਂ, ਤਾਂ ਰੋੜੇ ਚੱਲ ਰਹੇ ਨੇ ਇਸ ਵਕਤ ਜਿਹੜੇ ਪਿੰਡ chandbhan ਦੇ ਵਿੱਚ ਮਾਹੌਲ ਜਿਹੜਾ ਬਹੁਤ ਭਖ ਗਿਆ। ਤਾਂ ਜਿਹੜੇ ਪਿੰਡ ਦੇ ਨੌਜਵਾਨ ਹੈ ਉਹ ਦਹਿਸ਼ਤ ਦੇ ਵਿੱਚ ਆਏ ਹੋਏ ਨੇ। ਇਸ ਦਹਿਸ਼ਤ ਦੀ ਜੜ ਕੀ ਹੈ, ਗੱਲ ਕੀ ਹੈ, ਪੂਰੀ ਵੀਡੀਓ ਅੱਜ ਦੀ ਤੁਹਾਡੇ ਨਾਲ ਸਾਂਝੀ ਕਰਦਾ ਰਵਾਂਗਾ। ਤਾਂ ਉਧਰਲੇ ਪਾਸਿਓਂ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ। ਦਹਿਸ਼ਤ ਇਹਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਪੱਪੂ ਨੂੰ ਸਮਝਦੇ ਆ ਬੇਟੇ ਅਸੀਂ।
ਕਿਹੜਾ ਪੱਪੂ?
ਗੁੰਡਾ ਪੱਪੂ, ਗਮਦੂਰ ਪੱਪੂ। ਉਹਨੇ ਠੇਕੇਦਾਰੀ ਲੈ ਕੇ ਵੀ ਪੱਲੇਦਾਰਾਂ ਨੂੰ ਬਹੁਤ ਹੈਰਾਨ ਕੀਤਾ ਉਹ ਬੰਦੇ ਨੇ। ਉਹ ਗੁੰਡਾ, ਅਸੀਂ ਸਹਿਜ ਮਤੇ ਨਾਲ ਪਿਆਰ ਨਾਲ ਉਹਨੂੰ ਸਮਝਾਉਣਾ ਚਾਹੁੰਦੇ ਸੀ। ਜੇ ਸਾਡੇ ਸਰਪੰਚ ਤੋਂ ਮਾਫੀ ਮੰਗ ਲੈਂਦਾ, ਅਸੀਂ ਬਹੁਤ ਧੰਨਵਾਦ ਕਰਦੇ ਸੀ ਉਹਦਾ, ਹੁਣ ਉਹ ਸਾਡੇ ਲਈ ਗੁੰਡਾ ਇਸ ਵਕਤ।
ਬੀਬੀ, ਇਹ ਬੱਚਿਆਂ ਨੂੰ ਰੋਕੋ, ਨੁਕਸਾਨ ਕਰ ਦੇਣਗੇ, ਕਿਸੇ ਦਾ ਪੁੱਤ ਮਰ ਜੂ, ਕਿਸੇ ਦਾ ਬੱਚਾ ਮਰ ਜੂ, ਰੋਕੋ ਇਹਨਾਂ ਨੂੰ, ਮੁੰਡਿਆਂ ਨੂੰ।
ਬੇਟੇ ਰੁਕ ਗਏ ਕਿ ਉਹ ਗੁੰਡੇ ਬੰਦੇ ਨੇ ਪਹਿਲ ਕੀਤੀ ਆ, ਹੁਣ ਇਹ ਰੁਕਦੇ ਨਹੀਂ, ਇਹ ਤਾਂ ਅਣਜਾਣ।
ਨੂੰ ਸਿਖਾ ਕੇ ਬੁੜੀਆਂ ਲੈ ਕੇ ਬਾਹ ਕੇ ਵਿੱਚ ਉਹ ਪੁਲਿਸ ਵਾਲੇ ਦੋ ਤਿੰਨ ਮੁੰਡਿਆਂ ਨੂੰ ਲੈ ਕੇ ਖਿੱਚ ਕੇ ਬਾਹ ਕੇ। ਇਹ ਕੋਈ ਲੈ ਕੀ ਗੱਲ ਆ? ਕਿੱਥੇ ਤੋਂ ਉਹਨੇ ਮਾਫੀ ਮੰਗਣੀ ਸੀ, ਕਿੱਥੇ ਉਹਨੇ ਹੁਣ ਬੁੜੀਆਂ ਚਕਾਈਆਂ ਪੁਲਿਸ ਵਾਲਿਆਂ ਤੋਂ।
ਬੀਬੀ, ਜਿਹੜੇ ਜਿਹੜੇ ਲੋਕ ਬੇਕਸੂਰ ਆ ਉਹਨਾਂ ਦੇ ਵੱਸ ਸਕਦੇ ਆ, ਰੋਕੋ ਕਿਸੇ ਦਾ
ਕੋਈ ਨਹੀਂ, ਵੱਜ ਜਾਣਗੀਆਂ ਤਾਂ ਵੱਜ ਜਾਣ।
ਨਹੀਂ ਰੋਕ ਬੀਬੀ, ਬੀਬੀ ਰੋਕ, ਬੀਬੀ, ਰੋਕਣ ਦੀ ਕੋਸ਼ਿਸ਼ ਕਰੋ, ਰੋਕਣ ਦੀ ਕੋਸ਼ਿਸ਼ ਕਰੋ।
ਇਹ ਉਹ ਜ਼ਿੰਮੇਵਾਰ।
ਜਿਹੜੇ ਇੱਥੋਂ ਦੀ ਲੋਕ ਲੰਘਦੇ ਆ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੂੰ ਰੋਕੋ।
ਨਹੀਂ ਜੀ, ਆਹ ਦੂਜਾ ਬਹੁਤ ਆਖਿਆ ਸੀਗਾ ਬੜਾ ਡਰ ਰਿਹਾ ਹੁਣ ਹੋ ਡਲੇ ਕਿਵੇਂ ਉਧਰ ਚ ਆਈ ਜਾਂਦੇ ਆ।
ਜੀ। ਉਧਰਲੇ ਪਾਸੇ ਮੈਂ ਦਿਖਾ ਸਕਦਾ, ਉਹ ਦੂਜੀ ਧਿਰ ਹੈ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਜਿਹੜੀ ਇਸ ਧਿਰ ਨੇ ਕਰਤੀ ਹੈ। ਜਿਹੜੇ ਹਾਲਾਤ ਮੌਕੇ ਤੇ ਬਣੇ ਹੋਏ ਆ, ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਇਧਰਲੇ ਪਾਸੇ ਪਿੰਡ ਪੂਰੀ ਤਰ੍ਹਾਂ ਗੈਂਗਲੈਂਡ ਬਣ ਚੁੱਕਿਆ ਹੈ।